ਇਹ ਕਿਹੜਾ ਪਿੰਡ ਜੀ?
ਮੇਰਾ ਨਾਮ ਰਾਖਲ ਜੇ, ਪਿੰਡ ਮੇਰਾ ਸਿੰਘਪੁਰ ਜੀ।
ਅੱਜ ਡੈਡ ਬੋਡੀ ਜਿਹੜੀ ਪੁੱਟੀ ਜਾ ਰਹੀ ਆ, ਮੁਲਾਜ਼ਮ ਆਏ ਨੇ, ਹਾਂ?
ਹਾਂਜੀ।
ਇਹ ਕਾਹਦੇ ਲਈ ਪੁੱਟੀ ਜਾ ਰਹੀ, ਕਿਹਦੀ ਪੁੱਟੀ ਜਾ ਰਹੀ?
ਇਹ ਮੇਰੇ ਬੱਚੇ ਦੀ ਸਾਮੂਅਲ ਦੀ ਪੁੱਟੀ ਜਾ ਰਹੀ ਹੈ, ਕਿਉਂਕਿ ਮੈਂ ਕਾਨੂੰਨੀ ਕਾਰਵਾਈ ਕਰਾਉਣਾ ਚਾਹੁੰਦੀ ਹਾਂ। ਮੈਂ ਇਸ ਕਰਕੇ ਥਾਣੇ ਵਿੱਚ ਜਾ ਕੇ ਉਹਨਾਂ ਦੇ ਅਗਾੜੀ, ਮੁਲਾਜ਼ਮਾਂ ਦੇ ਅਗਾੜੀ ਹੱਥ ਪੱਲਾ ਜੋੜਿਆ ਕਿ ਮੇਰੇ ਬੱਚੇ ਨਾਲ ਬਹੁਤ ਧੱਕਾ ਹੋਇਆ ਵਾ ਤੇ ਮੇਰੀ ਕੋਈ ਨਾ ਕੋਈ ਸੁਣਾਈ ਹੋਈ ਜਾਏ।
ਧੱਕਾ ਕੀ ਹੋਇਆ ਸੀ, ਕੀ ਗੱਲ ਹੋਈ?
ਧੱਕਾ ਇਹ ਹੋਇਆ ਸੀ ਕਿ ਉਹ ਠੀਕ ਨਹੀਂ ਸੀ ਤੇ ਅਸੀਂ ਪਾਸਟਰ ਜੱਕੀ ਨੂੰ ਸੱਦਿਆ ਤੇ ਪਾਸਟਰ ਜੱਕੀ ਨੇ ਆਣ ਕੇ ਤੇ ਬੱਚੇ ਨੂੰ ਵੇਖ ਕੇ ਤੇ ਉਹਨੇ 10-12 ਜਣੇ ਨਾਲ ਹੋਰ ਸੱਦ ਲਿਆ। ਤੇ ਉਹਨਾਂ ਨੇ ਪ੍ਰਾਰਥਨਾ ਕਰਨ ਦੀ ਬਜਾਏ ਉਹਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਕੋਈ ਠੁੱਡ ਮਾਰਦਾ ਸੀ, ਕੋਈ ਚਪੇੜਾਂ ਮਾਰਦਾ ਸੀ। ਸਾਰੇ ਵਿਹੜੇ ਦੇ ਵਿੱਚ ਉਹਨਾਂ ਨੇ ਉਹਨੂੰ ਧੂ ਧੂ ਕੇ ਮਾਰਿਆ। ਜੇ ਅਸੀਂ ਛਡਾਉਣ ਵਾਸਤੇ ਅਗਾੜੀ ਹੁੰਦੇ ਸੀ ਤੇ ਸਾਨੂੰ ਧੱਕੇ ਦਿੰਦੇ ਸੀ, ਕਹਿੰਦੇ ਸੀ ਅਸੀਂ ਇਹਦੇ ਚੋਂ ਸ਼ੈਤਾਨ ਕੱਢ ਰਹੇ ਹਾਂ, ਤੁਸੀਂ ਮਾਤਾ ਪਿੱਛੇ ਹੋ ਜਾਓ, ਇਹਨੂੰ ਕੁਛ ਨਹੀਂ ਹੋਣਾ, ਸ਼ੈਤਾਨ ਨੂੰ ਸੱਟ ਲੱਗ ਰਹੀ, ਇਹਨੂੰ ਨਹੀਂ ਲੱਗਦੀ। 2 ਘੰਟੇ ਉਹਦੇ ਨਾਲ ਘੁਲਦੇ ਰਹੇ ਆ। ਜਦੋਂ ਵੇਖਿਆ ਕਿ ਇਹ ਬਸ ਹੁਣ ਪੂਰਾ ਹੋ ਗਿਆ ਵਾ, ਉਹਨਾਂ ਨੇ ਪਿੱਛੇ ਬਾਹਾਂ ਬੰਨੀਆਂ, ਲੱਤਾਂ ਬੰਨੀਆਂ ਤੇ ਮੂਧਾ ਕਰਕੇ ਮੇਰੀ ਮੰਜੀ ਤੇ ਸੁੱਟ ਕੇ ਤੇ ਆਪ ਘਰ ਨੂੰ ਚਲ ਗਏ ਆ।
ਡੈਡ ਬੋਡੀ ਪੁੱਟੀ ਜਾ ਰਹੀ, ਪਹਿਲਾਂ ਤੁਸੀਂ ਕੰਪਲੇਨ ਨਹੀਂ ਕੀਤੀ?
ਪਹਿਲਾਂ ਅਸੀਂ ਕੰਪਲੇਨ ਨਹੀਂ ਕੀਤੀ।
ਕਿਉਂ ਕੰਪਲੇਨ ਕਿਉਂ ਨਹੀਂ ਕੀਤੀ ਗਈ?
ਪਹਿਲਾਂ ਸਾਨੂੰ ਕੋਈ ਪਤਾ ਹੀ ਨਹੀਂ ਲੱਗਿਆ। ਮੈਂ ਇਕੱਲੀ ਹਾਂ ਘਰ ਵਿੱਚ, ਮੇਰਾ ਆਦਮੀ ਵੀ ਮੈਂਟਲ ਆ, ਹੋਰ ਮੇਰਾ ਕੋਈ ਸਹਾਰਾ ਨਹੀਂ ਸੀ ਤੇ ਮੈਨੂੰ ਕੁਝ ਸੁੱਝਿਆ ਨਹੀਂ।
ਪਰਿਵਾਰਕ ਮੈਂਬਰ ਮੇਰੇ ਨਾਲ ਨੇ, ਗੱਲ।
ਕਿੰਨੇ ਆਦਮੀ ਜਿਨ੍ਹਾਂ ਨੇ ਕੁੱਟਿਆ ਸੀ?
12 ਜਣੇ।
12 ਜਣੇ ਸੀ?
ਹਾਂਜੀ।
ਤੇ ਕੀ ਕਹਿੰਦੇ, ਕੀ ਪਾਸਟਰ, ਕੀ ਨਾਂ ਕੀ ਪਾਸਟਰ ਦਾ?
ਪਾਸਟਰ ਦਾ ਨਾਮ ਜੈਕਬ ਜੱਕੀ ਹੈ।
ਕਿਹੜਾ ਪਿੰਡ ਕਿਹੜਾ ਉਹਦਾ?
ਸੰਗਰ ਦਾ।
ਤੁਹਾਡੇ ਮੁੰਡੇ ਦਾ ਕੀ ਨਾਂ ਸੀ?
ਮੇਰੇ ਬੇਟੇ ਦਾ ਨਾਮ ਸਾਮੂਅਲ।
ਵਿਆਹ ਸੀਗਾ?
ਹਾਂਜੀ, ਤਿੰਨ ਬੱਚੇ ਆ ਉਹਦੇ।
ਠੀਕ ਹੈ, ਤੇ ਹੁਣ ਕੀ ਫਿਰ ਅੱਗੇ ਕੀ ਕਾਰਵਾਈ ਕੀ ਹੋ ਰਹੀ ਹੈ?
ਅੱਗੇ ਹੁਣ ਕਾਰਵਾਈ ਮੇਰੀ ਕੀਤੀ ਜਾਏ, ਮੇਰੀ ਸੁਣਾਈ ਹੋਵੇ, ਕਿਉਂਕਿ ਉਹਦੇ ਬੱਚਿਆਂ ਦਾ ਕੁਝ ਸੋਚਿਆ ਜਾਵੇ, ਉਹਦੇ ਛੋਟੇ ਛੋਟੇ ਬੱਚੇ।
ਕੀ ਕਹਿੰਦੇ ਸੀਗੇ?
ਹਾਂ, ਜਦੋਂ ਮਾਰਦੇ ਸੀ ਸਾਨੂੰ ਲਾਗੇ ਨਹੀਂ ਆਉਣ ਦਿੰਦੇ, ਕਹਿੰਦੇ ਇਹ 'ਚ ਸ਼ੈਤਾਨ ਹੈ, ਅਸੀਂ ਕੱਢਣ ਡਏ ਆ, ਇਹਨੂੰ ਨੀ ਸੱਟ ਲੱਗਣ ਡਈ, ਸ਼ੈਤਾਨ ਨੂੰ ਲੱਗਣ ਡਈ ਹੈ, ਤੁਸੀਂ ਪਿੱਛੇ ਹੋ ਕੇ ਬਹਿ ਜਾਓ, ਸਾਨੂੰ ਲਾਗੇ ਨਹੀਂ ਜਾਣ।
ਕਿੰਨੇ ਬੱਚੇ ਕਿੰਨੇ ਤੁਹਾਡੇ ਬੇਟੇ?
ਮੇਰੇ ਬੇਟੇ ਦੇ ਤਿੰਨ ਬੱਚੇ। ਕਰਦੇ ਆ ਕਿ ਮੇਰੇ ਬੱਚਿਆਂ ਦਾ ਕੁਝ ਸੋਚਿਆ ਜਾਵੇ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ।
ਹੁਣ ਪਾਸਟਰ ਜਿਹੜਾ ਘਰੇ ਆ ਕਿ ਜਾਂ ਫੜ ਲਿਆ ਸੀ ਪੁਲਿਸ ਨੇ?
ਪਾਸਟਰ ਜੀ ਕੱਲ੍ਹ ਦਾ ਥਾਣੇ ਆ।
ਕੀ ਨਾਂ ਪਾਸਟਰ ਦੱਸਿਓ?
ਜੇਕਬ ਜੱਕੀ।
ਜੇਕਬ?
ਜੱਕੀ।
ਹਾਂ, ਉਹ ਸਿੰਘਪੁਰੇ ਦਾ ਹੀ ਆ ਉਹ?
ਉਹ ਸੰਗਰ ਦਾ ਜੀ।
ਸੰਗਰ ਦਾ।
ਹਾਂਜੀ।
ਇੱਥੇ ਆਏ ਹੋ?
ਹਾਂਜੀ, ਇੱਕ ਸੈਮੂਅਲ ਮਸੀਹ ਦੀ ਅੰਧ ਵਿਸ਼ਵਾਸਾਂ ਕਾਰਨ ਮੌਤ ਹੋ ਗਈ ਆ, ਜਿਸ ਸੰਬੰਧੀ ਮੇਰੀ ਬਤੌਰ ਡਿਊਟੀ ਮੈਜਿਸਟ੍ਰੇਟ ਡਿਊਟੀ ਲੱਗੀ ਆ, ਡੀਸੀ ਸਾਹਿਬ ਵੱਲੋਂ ਡਿਊਟੀ ਲਗਾਈ ਗਈ ਆ ਤੇ ਮੇਰੀ ਡਿਊਟੀ ਲੱਗੀ ਆ ਕਿ ਇਹ ਲਾਸ਼ ਨੂੰ ਕਬਰਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ। ਤੇ ਉਹ ਮਤਲਬ ਲਾਸ਼ ਜਿਹੜੀ ਆ, ਪੁਲਿਸ ਦੇ ਡਿਪਟੀ ਸਾਹਿਬ ਆਏ ਆ, ਐਸਐਚਓ ਧਾਰੀਵਾਲ ਆਏ ਆ ਤੇ ਹੋਰ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਸਾਰਾ ਹੈ, ਨਾਲ ਹੀ ਆ ਅਸੀਂ ਵੀ। ਤੇ ਮੇਰੀ ਹਾਜ਼ਰੀ ਵਿੱਚ ਲਾਸ਼ ਜਿਹੜੀ ਪੁੱਟੀ ਜਾ ਰਹੀ ਆ ਤੇ ਇਹਦੇ ਸੰਬੰਧੀ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਕਿੱਦਾਂ ਮੌਤ ਹੋਈ ਸੀ ਵਿਅਕਤੀ ਦੀ? ਮੌਤ ਦਾ ਕੀ ਕਾਰਨ ਦੱਸ ਰਹੇ ਪਰਿਵਾਰ?
ਪਰਿਵਾਰ ਤਾਂ ਇਹ ਦੱਸ ਰਿਹਾ ਕਿ ਉੱਥੇ ਇਹਨਾਂ ਨੂੰ ਗਿਰਜੇ 'ਚ ਜਦੋਂ ਲੈ ਕੇ ਗਏ ਆ ਤੇ ਉੱਥੇ ਇਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਤੇ ਮਾਰਨ ਕਰਕੇ ਮੌਤ ਹੋਈ ਆ, ਅੰਧ ਵਿਸ਼ਵਾਸ ਕਾਰਨ।
ਹੁਣ ਪੋਸਟਮਾਰਟਮ ਵਾਸਤੇ ਲਾਸ਼ ਪੁੱਟੀ ਜਾ ਰਹੀ ਹੈ?
ਹਾਂਜੀ ਹਾਂਜੀ, ਪੋਸਟਮਾਰਟਮ ਲਈ ਲਾਸ਼ ਪੁੱਟੀ ਜਾ ਰਹੀ ਹੈ।
ਠੀਕ, thank you.
ਤੇ ਉਹਦੀ ਮਾਰ ਕੁਟਾਈ ਦੌਰਾਨ ਜਿਹੜੀ ਉਹਦੀ ਡੈਥ ਹੋ ਗਈ।
ਹੁਣ ਡੈਡ ਬੋਡੀ ਕਿਉਂ ਕਢਾਈ ਜਾ ਰਹੀ ਹੈ?
ਇਹ ਫਿਰ ਜਦੋਂ ਇਹ ਸਾਰੀ ਇਹ ਗੱਲ ਹੋਈ, ਉਹ ਤੋਂ ਨੈਕਸਟ ਡੇ ਇਹਨਾਂ ਨੇ ਇਹਨੂੰ ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ ਤੇ ਇਹਨੂੰ ਉਹਨਾਂ ਕਰਤਾ, ਦਫਨਾਤਾ ਹੀ ਬੋਡੀ ਨੂੰ। ਤੇ ਤੋਂ ਨੈਕਸਟ ਡੇ ਆ ਕੇ ਸਾਨੂੰ ਇਤਲਾਹ ਮਿਲੀ ਜਦੋਂ ਕਿ ਆਹ ਸਾਰਾ ਮਾਮਲਾ ਹੋਇਆ, ਫਿਰ ਅਸੀਂ ਇਹਦੀ ਬਕਾਇਦਾ FIR launch ਕੀਤੀ ਹੈ। FIR launch ਕਰਨ ਤੋਂ ਬਾਅਦ ਫਿਰ ਕਿਉਂਕਿ ਇਹਦਾ ਪੋਸਟਮਾਰਟਮ ਜ਼ਰੂਰੀ ਹੈ ਤੇ ਇਸ ਕਰਕੇ ਇਹਦੀ ਜਿਹੜੀ ਡੈੱਡ ਬੋਡੀ ਕੱਢ ਕੇ ਤੇ ਉਹਦਾ ਪੋਸਟਮਾਰਟਮ ਕਰਾਵਾਂਗੇ।
ਕਿੰਨੇ ਬੰਦੇ ਖਿਲਾਫ ਨੇ?
ਕਿੱਥੇ FIR ਹੋਈ ਸਰ, ਕਿੰਨੇ ਦਾ?
ਕਿੰਨੇ ਬੰਦੇ ਖਿਲਾਫ ਨੇ?
ਦੋ ਬੰਦਿਆਂ ਦੇ ਬਾਈ ਨੇਮ ਹੈ ਤੇ ਬਾਕੀ 6-7 ਅਣਪਛਾਤੇ।
ਫੜੇ ਆ ਬੰਦੇ ਜਾਂ ਅਜੇ?
ਨਹੀਂ, ਅਜੇ ਕੋਈ ਅਰੈਸਟ ਨਹੀਂ।
Thank you. ਕੋਈ ਨਾ।